ਕਹਿੰਦੇ ਮੱਤੀ ਦਾਸ ਨੂੰ ਖੜ੍ਹਾ ਕੇ ਚਾਂਦਨੀ ਚੌਂਕ ਦੇ ਅੰਦਰ ਦੋ ਫੱਟਿਆਂ ਦੇ ਅੰਦਰ ਜਕੜ ਲਿਆ ਗਿਆ। ਜੱਲਾਦ ਆਏ, ਆਰਾ ਆਇਆ, ਆਰੇ ਨੂੰ ਰੱਖਿਆ ਗਿਆ। ਜਦੋਂ ਸਿਰ ਤੇ ਰੱਖਣ ਲੱਗੇ ਤਾਂ ਉਸ ਵੇਲੇ ਕਹਿਣ ਲੱਗਾ ਭਾਈ ਮੱਤੀ ਦਾਸ, ਕਾਜ਼ੀ ਸਾਹਿਬ, ਇਹਨਾਂ ਜੱਲਾਦਾਂ ਨੂੰ ਕਹਿ ਦਿਓ ਕਿ ਆਰੇ ਦੇ ਦੰਦੇ ਥੋੜ੍ਹੇ ਤਿੱਖੇ ਕਰ ਲੈਣ।
ਹੋ ਸੇਵਾ ਦੇਸ਼ ਤੇ ਕੌਮ ਦੀ ਕਰਨ ਵਾਲਾ, ਹੋ ਪੈਦਾ ਲਾਲ ਮਤਾ ਵਿਰਲੀ ਕਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਨੂੰ ਚੁੱਕਦਾ ਏ। ਬਈ ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ।
ਮਿੱਠਾ ਬੋਲਿਆਂ ਤਾਂ ਦੁਨੀਆ ਖੁਸ਼ ਹੁੰਦੀ, ਕੌੜਾ ਬੋਲਿਆਂ ਕਿਸੇ ਦਾ ਜਰੇ ਕੋਈ ਕੋਈ।
ਉਹ ਖਾਤਰ ਆਪਣੇ ਮਰਦੀ ਏ ਕੁੱਲ ਦੁਨੀਆ। ਉਹ ਆਏ ਪਰਦੇਸ ਕੌਮ ਲਈ ਮਰੇ ਕੋਈ ਕੋਈ।
ਕਹਿੰਦੇ ਕਾਜ਼ੀ ਕਹਿਣ ਲੱਗਾ, ਕਿਉਂ ਮਰਨ ਲਈ ਹੁਣ ਡਰ ਲੱਗਦਾ, ਥੋੜ੍ਹਾ ਜਿਹਾ ਹੋਰ ਸਮਾਂ ਚਾਹੁੰਦਾ? ਕਾਜ਼ੀ, ਮੈਂ ਮਰਨ ਤੋਂ ਨਹੀਂ ਡਰਦਾ, ਮੈਂ ਕਹਿ ਰਿਹਾ ਕਿ ਆਰੇ ਦੇ ਦੰਦੇ ਤਿੱਖੇ ਕਰ ਲਿਓ। ਆਰੇ ਦੇ ਦੰਦੇ ਤਾਂ ਤਿੱਖੇ ਕਰਨ ਲੱਗਾਂਗੇ ਕਟੋਰੇ ਦੇ ਨਾਲ, ਤੇ ਤੂੰ ਕਿਵੇਂ ਆਪਣਾ ਮਨ ਤਿੱਖਾ ਕਰੇਂਗਾ? ਕਹਿੰਦਾ, ਮੈਂ ਆਪਣਾ ਮਨ ਗੁਰੂ ਨਾਨਕ ਦੀ ਬਾਣੀ ਨਾਲ ਤਿੱਖਾ ਕਰਾਂਗਾ। ਫਿਰ ਭਾਈ ਮੱਤੀ ਦਾਸ ਨੇ ਨੇਤਰ ਬੰਦ ਕੀਤੇ, ਜਪਜੀ ਦਾ ਜਾਪ ਆਰੰਭ ਕੀਤਾ। ਜੱਲਾਦਾਂ ਨੇ ਆਰਾ ਸਿਰ ਤੇ ਰੱਖਿਆ। ਚਾਂਦਨੀ ਚੌਂਕ ਦੇ ਅੰਦਰ ਹਜ਼ਾਰਾਂ ਲੋਕ ਦੇਖ ਰਹੇ ਸਨ, ਭਾਈ ਮੱਤੀ ਦਾਸ ਦੇ ਸਿਰ ਤੇ ਆਰਾ ਚੱਲ ਰਿਹਾ ਸੀ। ਆ ਤੱਕਿਓ ਜ਼ਰਾ, ਕਹਿੰਦੇ ਦੋ ਫੱਟਿਆਂ 'ਚ ਜਕੜ ਲਿਆ ਮੱਤੀ ਦਾਸ ਤੇ ਆਰਾ।
ਹੋ ਹੋ।
ਉਹ ਦੋ ਫੱਟਿਆਂ ਵਿੱਚ ਜਕੜ ਲਿਆ ਮਤੀ ਦਾਸ ਪਿਆਰਾ ਈ। ਉਹ ਦੋ ਫੱਟਿਆਂ ਵਿੱਚ ਜਕੜ ਲਿਆ ਮਤੀ ਦਾਸ ਪਿਆਰਾ ਈ।
ਉਹ ਸਿਰ ਤੇ ਜਲਾਦਾਂ ਸਿੱਖ ਦੇ ਰੱਖ ਲਿਆ ਆਰਾ ਈ ਹੋ। ਸਿਰ ਤੇ ਜਲਾਦਾਂ ਸਿੱਖ ਦੇ ਰੱਖ ਲਿਆ ਆਰਾ ਈ।
ਉਹ ਦੋ ਫੱਟਿਆਂ ਵਿੱਚ ਜਕੜ ਲਿਆ ਮਤੀ ਦਾਸ ਪਿਆਰਾ ਈ। ਦੋ ਫੱਟਿਆਂ ਵਿੱਚ ਜਕੜ ਲਿਆ ਮਤੀ ਦਾਸ ਪਿਆਰਾ ਈ।
ਹੋ ਗੁਰਬਾਣੀ ਦਾ ਸਿੱਖ ਨੇ ਤੱਕ ਲਿਆ ਸਹਾਰਾ ਈ। ਹੋ ਗੁਰਬਾਣੀ ਦਾ ਸੰਗਤ, ਗੁਰਬਾਣੀ ਦਾ ਸਿੱਖ ਨੇ ਤੱਕ ਲਿਆ ਸਹਾਰਾ ਈ। ਓ ਗੁਰਬਾਣੀ ਦਾ ਸਿੱਖ ਨੇ ਤੱਕ ਲਿਆ ਸਹਾਰਾ ਈ।
ਉਹ ਚੱਲਿਆ।
ਹੋ ਚੱਲਿਆ।
ਉਹ ਚੱਲਿਆ, ਚੱਲਿਆ, ਚੱਲਿਆ। ਸੀਸ ਤੇ ਫੇਰ ਖੂਨ ਫੁਹਾਰਾ।
ਹੋ ਚੱਲਿਆ ਵਿੱਚੋਂ ਸੀਸ ਦੇ ਫਿਰ ਖੂਨ ਫੁਹਾਰਾ। ਹਟ, ਹਟ। ਹੋ ਚੱਲਿਆ ਵਿੱਚੋਂ ਸੀਸ ਦੇ ਖੂਨ ਫੁਹਾਰਾ ਈ।
ਉਹ ਦੋ ਫੱਟਿਆਂ ਵਿੱਚ ਜਕੜ ਲਿਆ ਮਤੀ ਦਾਸ ਪਿਆਰਾ ਈ। ਦੋ ਫੱਟਿਆਂ ਵਿੱਚ ਜਕੜ ਲਿਆ ਮਤੀ ਦਾਸ ਪਿਆਰਾ ਈ।
ਹੋ ਦੁਨੀਆ ਖੜ ਕੇ ਵੇਖਿਆ ਖੂਨੀ ਕਾਰਾ ਈ। ਹੋ ਦੁਨੀਆ ਖੜ ਕੇ, ਸੰਗਤ ਦੁਨੀਆ ਖੜ ਕੇ ਤੱਕਿਆ ਅੱਜ ਖੂਨੀ ਕਾਰਾ ਈ।
ਦੋ ਫੱਟਿਆਂ ਵਿੱਚ, ਦੋ ਫੱਟਿਆਂ ਵਿੱਚ ਜਕੜ ਲਿਆ ਮੱਤੀ ਦਾਸ ਪਿਆਰਾ ਈ। ਦੋ ਫੱਟਿਆਂ ਵਿੱਚ ਜਕੜ ਲਿਆ
ਮੱਤੀ ਦਾਸ ਪਿਆਰਾ ਈ। ਓ ਚਿਰਦਾ ਚਿਰਦਾ ਚਿਰ ਗਿਆ ਸਾਰੇ ਦਾ ਸਾਰਾ ਈ ਓ।
ਓ ਚਿਰਦਾ ਚਿਰਦਾ, ਚਿਰਦਾ ਚਿਰਦਾ ਚਿਰ ਗਿਆ ਸਾਰੇ ਦਾ ਸਾਰਾ ਈ। ਚਿਰਦਾ ਚਿਰਦਾ ਚਿਰ ਗਿਆ ਸਾਰੇ ਦਾ ਸਾਰਾ ਈ।
ਓ ਧਰਤੀ ਅੰਬਰ ਡੋਲ ਪਏ ਤੱਕ ਖੇਡ ਨਿਆਰਾ ਈ। ਬਈ ਧਰਤੀ ਅੰਬਰ ਡੋਲ ਪਏ ਤੱਕ ਖੇਡ ਨਿਆਰਾ ਈ ਹੋ।
ਓ ਢਾਡੀ ਗਾਉਂਦੇ, ਢਾਡੀ ਗਾਉਂਦੇ ਰਹਿਣਗੇ ਯੋਧਿਆਂ ਦੀਆਂ ਵਾਰਾਂ ਈ। ਓ ਢਾਡੀ ਗਾਉਂਦੇ ਰਹਿਣਗੇ ਯੋਧਿਆਂ ਦੀਆਂ ਵਾਰਾਂ ਈ।
ਯੋਧਿਆਂ ਦੀਆਂ ਵਾਰਾਂ ਈ, ਯੋਧਿਆਂ ਦੀਆਂ ਵਾਰਾਂ ਈ।
ਭਾਈ ਮੱਤੀ ਦਾਸ ਨੂੰ ਚਾਂਦਨੀ ਚੌਂਕ ਹਜ਼ਾਰਾਂ ਲੋਕਾਂ ਨੇ ਦੇਖਿਆ। ਦੋ ਫੱਟਿਆਂ 'ਚ ਜਕੜ ਲਿਆ। ਸਿੱਖ ਨੇ ਜਪਜੀ ਦਾ ਪਾਠ ਆਰੰਭ ਕੀਤਾ, ਸਿਰ ਤੇ ਆਰਾ ਚੱਲਿਆ। ਇਤਿਹਾਸ ਤੇ ਇਸ ਗੱਲ ਦੀ ਗਵਾਹੀ ਭਰਦਾ ਹੈ, ਕਹਿੰਦੇ ਜਦੋਂ ਦੁਫਾੜ ਹੋਇਆ ਤਾਂ ਫਿਰ ਸਰੀਰ ਦੇ ਵਿੱਚੋਂ ਆਵਾਜ਼ ਆਈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ
ਛੁੱਟੀ ਨਾਲ।
ਕਹਿੰਦੇ ਬਾਣੀ ਦਾ ਜਾਪ ਕਰਦਿਆਂ ਭਾਈ ਮੱਤੀ ਦਾਸ ਜੀ ਜਾਮੇ ਸ਼ਹਾਦਤ ਪੀ ਗਏ। ਭਾਈ ਸਤੀ ਦਾਸ ਨੂੰ ਲਿਆਂਦਾ ਗਿਆ, ਸਕੇ ਭਰਾ ਸਨ ਦੋਨੋਂ। ਦੇਖਿਆ ਤੇਰੇ ਭਰਾ ਨਾਲ ਕੀ ਹੋਇਆ, ਤੈਨੂੰ ਇਸ ਤੋਂ ਵੀ ਭੈੜੀ ਮੌਤ ਤੇ ਮਾਰਿਆ ਜਾਏਗਾ, ਇਸਲਾਮ ਕਬੂਲ ਕਰ ਲੈ। ਕਹਿੰਦੇ ਭਾਈ ਸਤੀ ਦਾਸ ਮੁਸਕਰਾ ਪਿਆ, ਕਾਜੀ ਤੂੰ ਕੀ ਸੋਚਦਾ ਕਿ ਮੈਂ ਆਪਣੇ ਭਰਾ ਦੀ ਮੌਤ ਨੂੰ ਵੇਖ ਕੇ ਡਰ ਜਾਵਾਂਗਾ? ਜਿਹੜੀ ਮੌਤ ਤੁਹਾਤੋਂ ਸਭ ਤੋਂ ਭੈੜੀ ਤੁਹਾਡੇ ਕੋਲ ਹੈ, ਉਹ ਮੇਰੇ ਹਿੱਸੇ ਲਾ ਦਿਓ। ਆਖਰਕਾਰ ਰੂੰ ਚ ਲਪੇਟ ਲਿਆ ਗਿਆ, ਮਿੱਟੀ ਦਾ ਤੇਲ ਪਾ ਦਿੱਤਾ ਗਿਆ ਔਰ ਅੱਗ ਲਾ ਦਿੱਤੀ ਗਈ। ਚਾਂਦਨੀ ਚੌਕ ਦੇ ਅੰਦਰ ਇਹ ਮੱਤੀ ਦਾਸ ਤੋਂ ਬਾਅਦ ਸਤੀ ਦਾਸ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ, ਸ਼ਹੀਦ ਹੋ ਗਿਆ। ਵਾਰੀ ਆਈ ਭਾਈ ਦਿਆਲਾ ਜੀ ਦੀ। ਦੇਖ ਲਿਆ ਮੱਤੀ ਤੇ ਸਤੀ ਦਾਸ ਨਾਲ ਕੀ ਹੋਇਆ, ਹੁਣ ਤੁਸੀਂ ਕੀ ਚਾਹੁੰਦੇ ਹੋ, ਇਸਲਾਮ ਚਾਹੁੰਦੇ ਹੋ ਜਾਂ ਮੌਤ? ਕਹਿੰਦੇ ਭਾਈ ਦਿਆਲਾ ਜੀ ਕਹਿਣ ਲੱਗੇ, ਮੱਤੀ ਦਾਸ, ਸਤੀ ਦਾਸ ਜਿਹੜੀ ਮੌਤ ਮਰੇ ਨੇ, ਮੈਂ ਚਾਹੁੰਦਾ ਮੇਰੇ ਹਿੱਸੇ ਵੀ ਇਸ ਤਰ੍ਹਾਂ ਦੀ ਮੌਤ ਆਏ, ਇਤਿਹਾਸ ਦੇ ਪੰਨੇ ਉਸ ਨੂੰ ਯਾਦ ਰੱਖਣ। ਆਖਰਕਾਰ ਇੱਕ ਵੱਡਾ ਦੇਗ ਉਬਾਲਿਆ ਗਿਆ, ਭਾਈ ਦਿਆਲਾ ਜੀ ਨੂੰ ਉਸ ਦੇਗ ਦੇ ਵਿੱਚ ਬਿਠਾ ਦਿੱਤਾ ਗਿਆ, ਚੌਂਕੜਾ ਮਾਰਿਆ, ਜਪਜੀ ਦਾ ਪਾਠ ਕੀਤਾ, ਸਰੀਰ ਛਾਲੇ ਛਾਲਾ ਹੋ ਗਿਆ। ਦੇਗ ਚ ਉਬਾਲੇ ਖਾ ਕੇ ਸਤਨਾਮ ਜਪਦਾ ਭਾਈ
ਹੋ ਦੇਗ ਚ ਉਬਲ ਉਬਲ ਕੇ ਸਿੰਘ ਸ਼ਹੀਦੀ ਪਾ ਗਿਆ। ਹੋ ਜਪਿਆ ਸਤਨਾਮ ਨਾ ਵੱਟ ਮੱਥੇ ਤੇ ਪਾਇਆ, ਜਪਿਆ ਸਤਨਾਮ ਨਾ ਵੱਟ ਮੱਥੇ ਤੇ ਪਾਇਆ।
ਕਹਿੰਦੇ ਤਿੰਨੋਂ ਇਹ ਗੁਰੂ ਦੇ ਪਿਆਰੇ ਜਾਮੇ ਸ਼ਹਾਦਤ ਪੀ ਗਏ। ਚਾਂਦਨੀ।